ਸਰ, ਬੋਨ ਕੰਪਨੀ ਦੀ ਗੱਡੀ ਹੈ ਜੀ, ਬ੍ਰੈਡ ਵਾਲੀ ਗੱਡੀ ਹੈ ਤੇ ਵੀ ਖਰਾਬ ਜਿਹੜੀ ਐਕਸਪਾਇਰ ਬ੍ਰੈਡ ਹੁੰਦੀ, ਉਹ ਮੈਂ ਲੈ ਕੇ ਜਾ ਰਿਹਾ ਸੀ ਅੰਬਾਲੇ। ਤੇ ਉਹ ਜਦੋਂ ਚਲਦੀ ਗੱਡੀ 'ਚ ਮੈਂ ਬਲਾਸਟ ਸੁਣੇ, ਥੱਲਿਓਂ ਅੱਗ ਪੈਂਦੀ ਸੀ, ਜ਼ਿਆਦਾ ਅੱਗ ਪੈਣ ਲੱਗ ਪਈ ਸੀ। ਉਹ ਫਿਰ ਮੈਂ ਦੇਖਿਆ ਵੀ ਇਹਨਾਂ ਦਾ ਬਚਾਅ ਕਰਾਂ ਕਿਸੇ ਤਰ੍ਹਾਂ, ਪਟਾਕੇ ਬਹੁਤ ਪੈਂਦੇ ਪਏ ਸੀ ਅੱਗ ਦੇ ਸਿਲੰਡਰਾਂ ਦੇ। ਤੇ ਮੈਂ ਉਹਦਾ ਬਚਾਅ ਕਰਦੇ ਕਰਦੇ ਮੈਂ ਪਰੇ ਨੂੰ ਵੱਟਤੀ। ਉਹ ਫਿਰ ਮੈਂ ਵੱਟਦਾ ਵੱਟਦਾ ਉਧਰ ਨੂੰ ਲੈ ਗਿਆ ਜੀ ਪਰਲੇ ਬੰਨੇ। ਅੱਗ ਬਹੁਤ ਜ਼ਿਆਦਾ ਜੀ। ਮੈਨੂੰ ਆਪਣਾ ਨਾ ਫੋਨ ਕੱਢਣ ਦਾ ਮੌਕਾ ਮਿਲਿਆ, ਨਾ ਪਰਸ ਕੱਢਣ ਦਾ ਮੌਕਾ ਮਿਲਿਆ, ਵੀ ਅੱਗ ਹੀ ਇੰਨੀ ਜ਼ਿਆਦਾ, ਬਲਾਸਟ ਹੋਈ ਜਾਂਦੇ ਪਏ ਸੀ।
ਚੱਲਦੀ ਗੱਡੀ ਦੇ ਵਿੱਚ ਬਲਾਸਟ ਹੋਣ ਲੱਗ ਪਿਆ ਸੀ?
ਹਾਂਜੀ, ਚੱਲਦੀ 'ਚ ਅੱਗ ਪੈ ਗਈ ਸੀ ਗੱਡੀ ਦੇ ਵਿੱਚ।
ਸਾਡੇ ਨਾਲ ਗੱਡੀ ਦੇ ਡਰਾਈਵਰ ਸੰਦੀਪ ਕੁਮਾਰ ਮੌਜੂਦ ਹੈ, ਜੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਿਲਕੁਲ ਸਹੀ ਸਲਾਮਤ ਹੈ, ਕਿਉਂਕਿ ਗੱਡੀ ਦੇ ਜਿੱਦਾਂ ਦੇ ਹਾਲਾਤ ਸੀਗੇ, ਜ਼ਰੂਰ ਉਸ ਵਕਤ ਖਾਸਾ ਜ਼ਾਹਿਰ ਹੋ ਰਿਹਾ ਸੀ ਕਿ ਡਰਾਈਵਰ ਵੀਰ ਜਾਂ ਉਹਨਾਂ ਦਾ ਹੈਲਪਰ ਹੈ ਜਿਹੜੇ ਵੀਰ, ਉਹ ਸਹੀ ਸਲਾਮਤ ਹੋਣ, ਪਰ ਡਰਾਈਵਰ ਵੀਰ ਸਾਡੇ ਭਰਾ ਜਿਹੜੇ ਆ ਬਿਲਕੁਲ ਸਹੀ ਸਲਾਮਤ ਇੱਥੇ ਸਾਨੂੰ ਨਜ਼ਰ ਆ ਰਹੇ ਆ। ਸੰਦੀਪ ਜੀ, ਕਿਵੇਂ ਹਾਦਸਾ ਸਾਰਾ ਕਿਵੇਂ ਵਾਪਰਿਆ ਇਹ? ਕਿਉਂਕਿ ਗੱਡੀ ਜਿਹੜੇ ਦੱਸਦੇ ਪਿਆ ਤੁਸੀਂ ਜਲੰਧਰ ਸਾਈਡ ਤੋਂ ਲੁਧਿਆਣਾ ਸਾਈਡ ਨੂੰ ਜਾ ਰਹੇ ਸੀ। ਦੱਸ ਦਿਓ ਇਹ ਗੱਡੀ ਕਿਹੜੀ ਕੰਪਨੀ ਦੀ ਹੈ, ਹਾਦਸਾ ਕਿੱਦਾਂ ਵਾਪਰਿਆ?
ਇਹ ਸਰ ਬੋਨ ਕੰਪਨੀ ਦੀ ਗੱਡੀ ਹੈ ਜੀ, ਬ੍ਰੈਡ ਵਾਲੀ ਗੱਡੀ ਹੈ। ਤੇ ਵੀ ਖਰਾਬ ਜਿਹੜੀ ਐਕਸਪਾਇਰ ਬ੍ਰੈਡ ਹੁੰਦੀ, ਉਹ ਮੈਂ ਲੈ ਕੇ ਜਾ ਰਿਹਾ ਸੀ ਅੰਬਾਲੇ।
ਕਿੱਥੋਂ ਆ ਰਹੇ ਸੀਗੇ?
ਮੈਂ ਜੀ ਕਪੂਰਥਲੇ ਤੋਂ ਆ ਰਿਹਾ ਸੀ।
ਅੱਛਾ ਜੀ।
ਤੇ ਉਹ ਜਦੋਂ ਚਲਦੀ ਗੱਡੀ 'ਚ ਮੈਂ ਬਲਾਸਟ ਸੁਣੇ, ਥੱਲਿਓਂ ਅੱਗ ਪੈਂਦੀ ਸੀ, ਜ਼ਿਆਦਾ ਅੱਗ ਪੈਣ ਲੱਗ ਪਈ ਸੀ। ਤੇ ਉਹ ਫਿਰ ਮੈਂ ਦੇਖਿਆ ਵੀ ਇਹਨਾਂ ਦਾ ਬਚਾਅ ਕਰਾਂ ਕਿਸੇ ਤਰ੍ਹਾਂ, ਪਟਾਕੇ ਬਹੁਤ ਪੈਂਦੇ ਪਏ ਸੀ ਅੱਗ ਦੇ ਸਿਲੰਡਰਾਂ ਦੇ। ਤੇ ਮੈਂ ਉਹਦਾ ਬਚਾਅ ਕਰਦੇ ਕਰਦੇ ਮੈਂ ਪਰੇ ਨੂੰ ਵੱਟਤੀ। ਉਹ ਫਿਰ ਮੈਂ ਵੱਟਦਾ ਵੱਟਦਾ ਉਧਰ ਨੂੰ ਲੈ ਗਿਆ ਜੀ ਪਰਲੇ ਬੰਨੇ। ਅੱਗ ਬਹੁਤ ਜ਼ਿਆਦਾ ਮੱਚ ਗਈ ਸੀ। ਹਾਂਜੀ, ਮੈਨੂੰ ਆਪਣਾ ਨਾ ਫੋਨ ਕੱਢਣ ਦਾ ਮੌਕਾ ਮਿਲਿਆ, ਨਾ ਪਰਸ ਕੱਢਣ ਦਾ ਮੌਕਾ ਮਿਲਿਆ, ਵੀ ਅੱਗ ਹੀ ਇੰਨੀ ਜ਼ਿਆਦਾ, ਬਲਾਸਟ ਹੋਈ ਜਾਂਦੇ ਪਏ ਸੀ।
ਚੱਲਦੀ ਗੱਡੀ ਦੇ ਵਿੱਚ ਬਲਾਸਟ ਹੋਣ ਲੱਗ ਪਿਆ ਸੀ?
ਹਾਂਜੀ, ਚੱਲਦੀ 'ਚ ਅੱਗ ਪੈ ਗਈ ਸੀ ਗੱਡੀ ਦੇ ਵਿੱਚ। ਹਾਂਜੀ।
ਤੁਸੀਂ ਇਕੱਲੇ ਸੀਗੇ ਜਾਂ ਹੈਲਪਰ ਵੀ ਸੀਗਾ ਤੁਹਾਡੇ ਨਾਲ ਕੋਈ?
ਮੈਂ ਇਕੱਲਾ ਸੀ ਜੀ।
ਅੱਛਾ ਜੀ।
ਹਾਂਜੀ।
ਕਪੂਰਥਲੇ ਤੋਂ ਤੁਸੀਂ ਕਿੱਥੇ ਚੱਲੇ ਸੀ?
ਮੈਂ ਜੀ ਅੰਬਾਲੇ ਨੂੰ ਜਾ ਰਿਹਾ ਜੀ। ਹਾਂਜੀ।
ਤੇ ਗੱਡੀ ਦੀ ਫਿਟਨੈਸ ਵਗੈਰਾ ਚੈੱਕ ਨਹੀਂ ਕਰਾਈ ਕਦੇ? ਕੀ ਕਾਰਨ ਰਿਹਾ ਅੱਗ ਦੇ ਵਿੱਚ? ਜਿਵੇਂ ਸਿਲੰਡਰ ਦੇ ਵਿੱਚੋਂ ਕੋਈ ਸਪਾਰਕਿੰਗ ਹੋਈ ਹੈ, ਕੀ ਹੋਇਆ ਜੀ?
ਪਤਾ ਨਹੀਂ ਸਰ ਕਿ ਕਿੱਦਾਂ ਅੱਗ ਵਿੱਚ ਜਿੱਦਾਂ ਹੋਈ ਸਿਲੰਡਰਾਂ ਦੀ ਹੈ ਬਲਾਸਟਿੰਗ ਜੀ।
ਇਹ ਕੈਬਨ ਦੇ ਵਿੱਚ ਤੁਹਾਡੇ ਅੱਗ ਪਹੁੰਚ ਗਈ ਸੀ? ਜਿੱਥੇ ਤੁਸੀਂ ਡਰਾਈਵ ਕਰਦੇ ਆ, ਜਿੱਥੇ ਤੁਹਾਡੀ ਸੀਟ ਹੈ, ਉਹ ਉਸ ਕੈਬਨ ਦੇ ਵਿੱਚ ਅੱਗ ਆ ਗਈ ਸੀ?
ਹਾਂਜੀ।
ਅੱਛਾ।
ਹਾਂਜੀ, ਤੇ ਬਲਾਸਟ ਸੁਣੀ ਜਾਂਦੇ ਸੀ ਥੱਲੇ ਉੱਚੀ ਉੱਚੀ, ਤੇ ਮੈਂ ਤਾਂ ਕਰਕੇ ਮੈਂ ਖੁਦ ਦਾ ਬਚਾਅ ਵੀ ਕੀਤਾ ਤੇ ਆਪਣਾ ਬਚਾਅ ਵੀ ਕਰਕੇ ਮੈਂ ਦੌੜ ਗਿਆ ਫਿਰ। ਹਾਂਜੀ।
ਅੱਛਾ, ਤੁਸੀਂ ਬਚਾਅ ਕਰਨ ਦੀ
ਮੈਂ ਗੱਡੀ ਛੱਡੀ ਨਹੀਂ, ਜਿੱਦਾਂ ਵੀ ਜੇ ਗੱਡੀ ਛੱਡ ਦਿੰਦਾ ਫਿਰ ਬਹੁਤ ਮੌਤਾਂ ਹੋਣੀਆਂ ਸੀ, ਹੋਰ ਕਈ ਥੱਲੇ ਆਏ ਨਹੀਂ। ਮੈਂ ਗੱਡੀ ਨਹੀਂ ਛੱਡੀ ਕਿਸੇ ਤਰ੍ਹਾਂ, ਮੈਂ ਆਪਣਾ ਲੋਕਾਂ ਦਾ ਬਚਾਅ ਵੀ ਕੀਤਾ ਤੇ ਆਪਣਾ ਬਚਾਅ ਵੀ ਕੀਤਾ ਜੀ। ਹਾਂਜੀ।
ਕਿਉਂਕਿ ਅਸੀਂ ਦੇਖਿਆ ਜਿਹੜੀ ਗੱਡੀ ਹੈ ਤੁਹਾਡੀ ਜਲੰਧਰ ਤੋਂ ਲੁਧਿਆਣਾ ਸਾਈਡ ਜਾ ਰਹੀ ਸੀ।
ਹਾਂਜੀ।
ਉਹ ਤੋਂ ਬਾਅਦ ਤੁਸੀਂ ਡਿਵਾਈਡਰ ਟਪਾ ਕੇ ਜਿਹੜਾ ਹੈ ਲੁਧਿਆਣਾ ਤੋਂ ਜਲੰਧਰ ਸਾਈਡ ਹੈ ਉਹ ਰੋਡ ਟਪਾਇਆ ਗੱਡੀ ਨੇ, ਫਿਰ ਉਸ ਤੋਂ ਬਾਅਦ ਹਾਂ ਤਿੰਨ ਡਿਵਾਈਡਰ ਟਪਾ ਕੇ ਗੱਡੀ ਫੇਰ ਘੁੰਮ ਕੇ ਖਾਲੇ ਦੇ ਵਿੱਚ ਵੱਜੀ ਹੋਈ ਹੈ, ਐਂਗਲ ਤੋੜਦੀ ਹੋਈ।
ਹਾਂਜੀ, ਕਿਉਂਕਿ ਮੈਂ ਗੱਡੀ ਛੱਡੀ ਨਹੀਂ ਜੀ ਬਸ।
ਮੈਂ ਕਿਹਾ ਜਿੰਨਾ ਚਿਰ ਟਿਕਾਣੇ ਨਹੀਂ ਕਿਤੇ ਲੱਗਦੀ, ਓਨਾ ਚਿਰ ਨਹੀਂ ਛੱਡਣੀ ਗੱਡੀ ਮੈਂ।
ਇਹਦਾ ਮਤਲਬ ਗੱਡੀ ਦੀ ਸਪੀਡ ਵੀ ਜ਼ਿਆਦਾ ਹੋਣੀ, ਜਿਹੜੀ ਖਾਲੇ ਤੋੜੇ ਆਉਣੇ, ਐਂਗਲ ਤੋੜੇ।
ਸਪੀਡ ਤਾਂ ਸਰ ਹੈਗੀ 40 ਕੁ 45, ਇੰਨੀ ਕੁ 'ਤੇ ਚੱਲੀਦਾ ਜੀ ਬਸ। ਹਾਂਜੀ, ਇਸ ਤੋਂ ਵੱਧ ਨਹੀਂ ਭਜਾਈ ਦੀ।
ਜਿੱਥੇ ਕਿ ਤੁਹਾਨੂੰ ਜਿਹੜੇ ਸਪਾਰਕਿੰਗ ਹੈ ਜਾਂ ਪਟਾਕੇ ਹੈ ਜਿਹੜੇ ਗੱਡੀ ਦੇ ਵਿੱਚ ਕਦੋਂ ਸੁਣਨ ਨੂੰ ਮਿਲੇ ਹੈ, ਕਦੋਂ ਉਹਦੇ ਵਿੱਚ ਅੱਗ ਕਿਤੇ ਦੇਖੀ ਵੀ ਅੱਗ ਵੀ ਬਾਹਰ ਆਈ ਸੀਗੀ?
ਹਾਂਜੀ, ਅੱਗ ਪੈਂਦੀ ਪਈ ਤਾਂ ਜ਼ਿਆਦਾ ਘਬਰਾਇਆ ਮੈਂ, ਥੱਲਿਓਂ ਅੱਗ ਆਈ ਸੀ। ਹਾਂਜੀ।
ਪਰ ਜੇ ਹਿਸਾਬ ਨਾਲ ਤੁਸੀਂ ਗੱਡੀ ਵੱਟ ਦਿੱਤੀ ਹੈ, ਦੋ ਡਿਵਾਈਡਰ ਟਪਾਏ ਆ, ਦੋ ਸੜਕਾਂ ਟਪਾਤੀਆਂ, ਉਧਰੋਂ ਜੇ ਗੱਡੀ ਸਪੀਡ 'ਤੇ ਆਉਂਦੀ ਹੁੰਦੀ ਤਾਂ ਇਹ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀਗਾ।
ਹਾਂਜੀ। ਹਾਂਜੀ ਹਾਂਜੀ, ਹੁਣ ਮੈਨੂੰ ਸਰ ਮੇਰੇ ਨਾਲ ਕਦੀ ਇੱਦਾਂ ਹੋਇਆ ਨਹੀਂ ਗਾ ਅਤੇ ਮੈਂ ਤਾਂ ਉੱਪਰ ਵਾਲੇ ਦਾ ਨਾਂ ਲੈ ਕੇ ਬਸ ਆਪਣਾ ਜੋ ਹੋਇਆ ਆਪਣੇ ਵੱਲੋਂ ਬਚਾਅ ਕੀਤਾ ਜੀ।
ਹੁਣ ਕੰਪਨੀ ਵਾਲਿਆਂ ਨੂੰ ਦੱਸ ਦਿੱਤਾ ਤੁਸੀਂ ਆਪਣੇ ਨੂੰ?
ਹਾਂਜੀ ਹਾਂਜੀ।
ਠੀਕ ਹੈ, ਤੁਸੀਂ ਤੁਹਾਨੂੰ ਕੋਈ ਸੱਟ ਚੋਟ ਤਾਂ ਨਹੀਂ ਲੱਗੀ?
ਨਹੀਂ ਜੀ, ਉੱਦਾਂ ਮੇਰੇ ਸਿਰ ਤਾਂ ਠਾਂ ਇੱਦਾਂ ਵੱਜਦਾ ਰਿਹਾ ਮੈਂ, ਲੱਤਾਂ ਲੁੱਤਾਂ ਵੱਜਦੀਆਂ ਰਹੀਆਂ ਸੀਟ 'ਤੇ ਅਤੇ।
ਤੁਸੀਂ ਘਬਰਾਹਟ, ਇੰਨੀ ਘਬਰਾਹਟ ਹੋ ਗਈ ਤੁਸੀਂ 3 ਕਿਲੋਮੀਟਰ ਤੱਕ ਕਹਿੰਦੇ ਗਰਾਇਆ ਤੱਕ ਪਿੱਛੇ ਪੈਦਲ ਹੀ ਚਲ ਗਏ, ਇਹਦਾ ਨੰਗੇ ਪੈਰੀ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਘਬਰਾ।
ਬੂਟ ਵਗੈਰਾ, ਚੱਪਲਾਂ ਵਗੈਰਾ ਵੀ ਅੰਦਰ ਹੀ ਗੱਡੀ 'ਚ ਰਹਿ ਗਈਆਂ।
ਹਾਂਜੀ, ਮੈਂ ਸਿਲੰਡਰਾਂ ਦਾ ਜਿੱਦਾਂ ਆਵਾਜ਼ ਪਿੱਛੋਂ ਤੋਂ ਚੱਲਦੀ ਆਈ, ਮੈਂ ਘਬਰਾ ਬਹੁਤ ਗਿਆ ਸੀ, ਦਿਮਾਗ ਹੋ ਗਿਆ ਡਿਪਰੈਸ਼ਨ ਜਿਹਾ ਹੋ ਗਿਆ।
ਹੁਣ ਠੀਕ ਹੈ ਤੁਸੀਂ? ਕੋਈ ਚਾਹ ਪਾਣੀ ਖਾਧਾ ਪੀਤਾ ਕੁਛ?
ਹਾਂਜੀ, ਹੁਣ ਪਿਲਾਇਆ ਲਿਮਕਾ ਭਾਈ ਉਹਨਾਂ ਨੇ, ਠੀਕ ਆ ਹੁਣ।
ਚਲੋ ਘਬਰਾਓ ਨਾ ਤੁਸੀਂ। ਚਲੋ ਹਾਂ, ਡਰਾਈਵਰ ਵੀਰ ਹੈ, ਦੇਖੋ ਮਸ਼ੀਨਰੀ ਹੈ, ਚੱਲਦੀ ਮਸ਼ੀਨਰੀ ਦੇ ਵਿੱਚ ਕਿਸੇ ਤਰੀਕੇ ਨਾਲ ਕੋਈ ਸਪਾਰਕਿੰਗ ਹੋਈ ਹੈ ਜਾਂ ਅੱਗ ਪਈ ਹੈ ਸਿਲੰਡਰਾਂ ਤੋਂ, ਅਤੇ ਉਸ ਕਾਰਨ ਜਿਹੜਾ ਦੱਸਦਾ ਪਿਆ ਸਾਡਾ ਸੰਦੀਪ ਜਿਹੜਾ ਵੀਰ ਹੈ ਕਿ ਉਹ ਘਬਰਾ ਗਿਆ।
ਅੱਗ ਪਈ।
ਉਹਨੇ ਆਪਣੇ ਚਿੱਤੋਂ, ਕਿਉਂਕਿ ਇੱਕ ਸਾਈਡ 'ਤੇ ਜਿਹੜਾ ਜਿੱਥੇ ਢਾਬੇ ਦੇ ਓਪੋਜ਼ਿਟ ਸਾਈਡ ਗੱਡੀ ਗਈ ਹੈ, ਇੱਧਰਲੇ ਪਾਸੇ ਜਿਹੜੇ
ਇੱਧਰ ਖੜ੍ਹੇ ਬਹੁਤ ਜ਼ਿਆਦਾ ਲੋਕ ਸੀ ਜੀ।
ਹਾਂ ਟਰੱਕ ਵਗੈਰਾ ਵੀ ਖੜ੍ਹੇ ਸੀ ਇੱਥੇ।
ਹਾਂਜੀ ਹਾਂਜੀ ਹਾਂਜੀ, ਟਰੱਕ, ਨਵੇਂ ਟਰੱਕ ਖੜ੍ਹੇ ਸੀ। ਮੈਂ ਕਿਹਾ ਕਿ ਕੋਈ ਨਵਾਂ ਟਰੱਕ ਨਾ ਬਲਾਸਟ ਹੋ ਜਾਏ ਅਤੇ ਇਹਨੂੰ ਮੈਂ ਪਰਾਂ ਕਿਤੇ ਕਰਾਂ।
ਮਤਲਬ ਇਹਨਾਂ ਨੇ ਆਪਣੇ ਚਿੱਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਹੋਰ ਗੱਡੀਆਂ ਇੱਥੇ ਖੜ੍ਹੀਆਂ, ਉਹਦੇ ਵਿੱਚ ਵੱਜ ਕੇ ਬਲਾਸਟ ਜ਼ਿਆਦਾ ਵੱਡਾ ਨਾ ਹੋਵੇ। ਅਤੇ ਇਹਨਾਂ ਨੇ ਜਿਹੜੀ ਗੱਡੀ ਪੱਟੀ ਹੈ, ਗੱਡੀ ਕੱਟਣ ਤੋਂ ਬਾਅਦ ਜਿਹੜੇ ਆ ਉਹ ਡਿਵਾਈਡਰ ਤੋੜਦੇ ਹੋਏ ਜਿਹੜੇ ਦੋ ਸੜਕਾਂ ਟੱਪ ਕੇ ਜਿਹੜੇ ਦੂਜੀ ਸਾਈਡ ਗਏ ਆ। ਪਰ ਪਰਮਾਤਮਾ ਦਾ ਸ਼ੁਕਰ ਹੈ, ਸਾਡਾ ਵੀਰ ਵੀ ਸਾਡੇ ਕੋਲ ਸਹੀ ਸਲਾਮਤ ਖੜ੍ਹਾ ਹੈ। ਅਤੇ ਨਾਲ ਜਿਹੜਾ ਹੈ ਜੇ ਦੂਜੀ ਸੜਕਾਂ ਤੋਂ ਜਿਹੜੇ ਇਹ ਗੱਡੀ ਟੱਪਦੇ ਹੋਏ ਦੂਜੇ ਪਾਸੇ ਗਈ ਹੈ, ਉਸ ਸਾਈਡ ਤੋਂ ਵੀ ਕੋਈ ਗੱਡੀ ਨਹੀਂ ਆ ਰਹੀ ਸੀ। ਪਰ ਗੱਡੀ ਜਿਹੜੀ ਹੈ, ਇਹਦਾ ਮੋਬਾਈਲ ਅਤੇ ਨਾਲ ਜਿਹੜਾ ਪਰਸ ਸੀਗਾ ਉਹ ਵੀ ਕਹਿੰਦੇ ਕੱਢਣ ਦਾ ਮੌਕਾ ਨਹੀਂ ਮਿਲਿਆ, ਕਿਉਂਕਿ ਅੱਗ ਦੇ ਭਾਂਬੜ ਇੰਨੀ ਤੇਜ਼ੀ ਨਾਲ ਚੱਲਦੀ ਗੱਡੀ ਦੇ ਵਿੱਚ ਜਿਹੜੀ ਅੱਗ ਲੱਗੀ ਸੀਗੀ। ਪਰ ਪਰਮਾਤਮਾ ਦਾ ਸ਼ੁਕਰ ਹੈ ਕਿ ਵੀਰ ਸਾਡਾ ਸਹੀ ਸਲਾਮਤ ਖੜ੍ਹਾ ਹੈ, ਪਰ ਗੱਡੀ ਦਾ ਜ਼ਰੂਰ ਨੁਕਸਾਨ ਹੋਇਆ। ਕੰਪਨੀ ਨੂੰ ਦੱਸ ਦਿੱਤਾ, ਕੰਪਨੀ ਵਾਲੇ ਕਹਿੰਦੇ ਗੱਡੀ ਜਿਹੜੀ ਆ ਰਹੀ ਹੈ ਕਪੂਰਥਲਾ ਤੋਂ ਜਿਹੜਾ ਅੰਬਾਲਾ ਨੂੰ ਜਿਹੜੀ ਇਹ ਐਕਸਪਾਇਰੀ ਬ੍ਰੈਡ ਜਿਹੜਾ ਲੈ ਕੇ ਜਾ ਰਹੇ ਸੀ। ਹਨੀ ਦੇ ਨਾਮ ਮਨੀਸ਼ ਬਾਵਾ, ਗੁਰਾਇਆ।